ਲਾਏ ਆ ਜੀ।
ਕੀ ਹੈ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਹ, ਪਹਿਲਾਂ ਇਹਨਾਂ ਨੇ, ਅਸੀਂ ਇਟਲੀ ਰਹਿੰਦੇ ਸੀ, ਸੁਨੈਨਾ ਨੇ ਮੈਨੂੰ ਫੋਨ ਕੀਤਾ ਵੀ ਕਰਦੀ ਰਹੀ ਵੀ ਆ ਜਾ, ਇੱਥੇ ਆ ਜਾ ਇੰਗਲੈਂਡ 'ਚ। ਅਸੀਂ ਇੰਗਲੈਂਡ ਗਏ ਆ ਤੇ 2-3 ਮਹੀਨੇ ਰਹੇ ਤੇ ਇਹ ਸਾਡੇ ਨਾਲ ਗਲਤ ਵਿਵਹਾਰ ਕਰਨ ਲੱਗ ਪਈ। ਫਿਰ ਸਾਡੇ ਨਾਲ ਲੜ ਕੇ ਤੇ ਇਹਨੇ ਪੁਲਿਸ ਨੂੰ ਫੋਨ ਕੀਤਾ, ਸਾਨੂੰ ਘਰੋਂ ਕੱਢਿਆ, ਸਾਡਾ ਸਮਾਨ ਚੁੱਕ ਕੇ ਸਾਰਾ ਬਾਹਰ ਜੋ ਕੁਛ ਹੈਗਾ ਸਾਰਾ ਰੋਡ ਤੇ ਰੱਖ ਦਿੱਤਾ ਰਾਤ ਨੂੰ। ਫਿਰ ਸਾਡੇ ਫਰੈਂਡ ਸੀ ਉੱਥੇ ਗਏ ਰਹਿੰਦੇ ਤੇ ਉਹਨਾਂ ਨੇ ਸਾਨੂੰ ਰਾਤ ਨੂੰ ਲੈ ਕੇ ਆਏ।
ਇਹ ਸਾਰਾ ਮਾਮਲਾ
ਅਸੀਂ ਸਾਲ ਸਾਲ ਬਾਅਦ ਤੇ ਇਹਦੇ ਕੋਲ ਚਲ ਗਏ ਆ।
ਮਤਲਬ ਕਿ ਸਾਲ ਬਾਅਦ ਤੋਂ ਤੁਹਾਨੂੰ
ਘਰੋਂ ਕੱਢ ਦਿੱਤਾ। ਅਸੀਂ ਇੰਗਲੈਂਡ 5-6 ਮਹੀਨੇ ਰਹੇ ਆ ਇਹਦੇ ਕੋਲ, ਇਹਨੇ ਬਾਅਦ ਚ ਕੱਢ ਦਿੱਤਾ। ਪਤਾ ਨਹੀਂ ਬੱਚਾ ਹੋਇਆ ਕਿ ਨਹੀਂ ਹੋਇਆ, ਸਾਨੂੰ ਨਹੀਂ ਪਤਾ, ਇਹਨੂੰ ਪਤਾ ਹੋਵੇ। ਇਹਨੇ ਸਾਡਾ ਸਮਾਨ ਸਮੂਨ ਸਾਰਾ ਕੁਝ ਬਾਹਰ ਕੱਢ ਦਿੱਤਾ। ਅਸੀਂ 4-5 ਸਾਲ ਤੋਂ ਅਸੀਂ ਇਹਨਾਂ ਤੋਂ ਅਲੱਗ ਰਹਿੰਦੇ ਹਾਂ। ਅਸੀਂ ਇਹਨਾਂ ਦੀ ਸ਼ਕਲ ਨਹੀਂ ਵੇਖੀ, ਨਾ ਸੁਨੈਨਾ ਦੀ ਦੇਖੀ, ਨਾ ਅਸੀਂ ਆਪਣੇ ਮੁੰਡੇ ਦੀ ਦੇਖੀ। ਜਦੋਂ ਇਹਨਾਂ 'ਚ ਆਪੋ 'ਚ ਦੋਨਾਂ ਮੀਆਂ ਬੀਬੀ ਦੀ ਅਣਬਣ ਹੋ ਗਈ ਤੇ ਇਹਨੇ ਸਾਡੇ ਤੇ ਵੀ ਝੂਠੇ ਇਲਜ਼ਾਮ ਲਾਤੇ ਤੇ ਆਪਣੇ ਵੀ ਆਦਮੀ ਤੇ ਵੀ ਲਾਤੇ, ਕੁੱਟਮਾਰ ਕੀਤੀ। ਕੁੱਟਮਾਰ ਕੀਤੀ ਤੇ ਇਹ ਹੈਗੀ ਗੋਰੀ, ਇਹਦੇ ਮਾੜਾ ਜਿਹਾ ਵੀ ਟੱਚ ਹੋ ਜੇ ਨਾ ਕੋਈ ਚੀਜ਼, ਨੀਲ ਪੈ ਜਾਂਦੇ। ਤੇ ਅਸੀਂ ਹੁਣ 5 ਸਾਲ 'ਚ ਇਹਨਾਂ ਨੂੰ ਬੇਦਖਲ ਕੀਤਾ ਹੈ। ਅਸੀਂ ਨਹੀਂ ਮਿਲਦੇ ਵਰਤਦੇ ਇਹਨਾਂ ਨੂੰ। ਤੇ ਮੁੰਡੇ ਸਾਡੇ ਨੂੰ ਜੇਲ੍ਹ 'ਚ ਕਰਾ ਕੇ, 8 ਮਹੀਨੇ ਹੋ ਗਏ ਜੇਲ੍ਹ 'ਚ ਮੁੰਡਾ ਸਾਡਾ ਉੱਥੇ ਕਰਾ ਕੇ, ਤੇ ਇੱਥੇ ਆਣ ਕੇ ਸਾਡਾ ਵਿਆਹ, ਮੇਰੇ ਛੋਟੇ ਬੇਟੇ ਦੀ ਮੈਰਿਜ ਸੀ ਤੇ ਉੱਥੇ ਸਾਡਾ ਵਿਆਹ ਖਰਾਬ ਕਰਨ ਆਏ ਸਾਡਾ।
ਨਹੀਂ ਤੇ
ਕਹਿੰਦੀ ਸੀ ਮੈਂ ਵੀ ਇੰਡੀਆ ਜਾਣਾ, ਭਾਜੀ ਦੇ ਵਿਆਹ ਵੇਖਣਾ, ਤੇ ਮੈਂ ਆਪਣੇ ਕੋਲੋਂ ਖੁਦ ਮੇਰੇ ਆਪਣੇ ਬੈਂਕ ਚੋਂ ਇਹਦੀ ਟਿਕਟ ਬਣਾਈ, ਮੈਂ ਆਪਣੇ ਮੁੰਡੇ ਦੀ ਬਣਾਈ, ਮੈਂ ਆਪਣੀ ਬਣਾਈ ਵੀ ਮੈਂ ਤਿੰਨਾਂ ਨੂੰ ਵਿਆਹ ਲੈ ਕੇ ਜਾਣਾ। ਤੇ ਮੁੜ ਕੇ ਜਦੋਂ ਆਪਸ ਚ ਦੋਨੇ ਲੜ ਪਏ, ਇਹਨੇ ਜੇਲ੍ਹ ਕਰਾਤਾ ਤੇ ਮੁੜ ਕੇ ਇਹ ਆਈ ਨਹੀਂ। ਮੁੜ ਕੇ ਸਾਡੇ ਕੇ ਵਿਆਹ 'ਚ ਆਈ ਮੁੰਡੇ ਦੇ, ਮੁੰਡੇ ਮੇਰੇ ਦਾ ਵਿਆਹ ਖਰਾਬ ਕਰਨ ਵੀ ਅਸੀਂ ਇੱਥੇ ਆਏ। ਤੇ ਜਾਂ ਤੇ ਆਉਂਦੀ ਪਹਿਲਾਂ, ਮੇਰੇ ਨਾਲ ਆਉਂਦੀ।
ਕਰਦੇ ਪਏ, 7 ਸਾਲ ਹੋ ਗਏ ਵਿਆਹ ਨੂੰ, ਤੇ ਉਹ ਹਸਬੰਡ ਹਨੀ ਕੁਮਾਰ, ਉਹ ਨਸ਼ੇ ਪੱਤੇ ਕਰਦਾ, ਖਾਂਦਾ ਪੀਂਦਾ ਹੈ, ਖਾ ਪੀ ਕੇ ਮੈਨੂੰ ਫਿਰ ਮਾਰਦਾ ਕੁੱਟਦਾ ਹੈ। ਤੇ ਹੁਣ ਬੱਚੇ ਦੀ ਮੇਰੇ ਉੱਪਰ ਦੇ ਪਰਮਾਤਮਾ ਦੀ ਦੇਣ ਹੈ, ਇਹਦੇ ਚ ਹੁਣ ਮੇਰਾ ਨਹੀਂ ਕੋਈ ਕਸੂਰ। ਤੇ ਉਹ ਹੁਣ ਕਹਿੰਦੇ ਅਸੀਂ ਨਹੀਂ ਤੈਨੂੰ ਰੱਖਣਾ। ਮੈਨੂੰ ਇੱਥੇ ਬੁਲਾਇਆ ਗਿਆ, ਮੇਰੇ ਸੱਸ ਸਹੁਰੇ ਨੇ, ਮੇਰੇ ਹਸਬੰਡ ਇੱਥੇ ਮੈਨੂੰ ਬੁਲਾਇਆ। ਮੈਨੂੰ ਮੈਂਟਲੀ ਹਰਾਸਮੈਂਟ ਕਰਦੇ ਪਏ, ਮਾਰਕੁੱਟ ਉਹਨਾਂ ਨੇ ਮੈਨੂੰ ਕੀਤੀ, 7 ਸਾਲ ਹੋ ਗਏ ਮਾਰਕੁੱਟ ਕਰਦੇ ਪਏ। ਇੱਥੇ ਉਹਨਾਂ ਨੇ ਇੰਡੀਆ ਬੁਲਾਇਆ ਸੀ ਕਿ ਅਸੀਂ ਇੱਥੇ ਤੇਰਾ ਫੈਸਲਾ ਕਰਾਂਗੇ, ਤੇਰਾ ਜੋ ਵਿਆਹ ਦਾ ਲੈਣਾ ਦਿੱਤਾ ਸੀ ਇੱਥੇ ਦੇਵਾਂਗੇ ਤੈਨੂੰ। ਤੇ ਇੱਥੇ ਆਏ ਨੇ, ਮੈਨੂੰ ਬਿਨਾਂ ਦੱਸਿਆ ਮੇਰੇ ਟਿਕਟ ਦੇ ਪੈਸੇ ਵੀ ਲਏ ਆ। ਹੁਣ ਦੁਬਾਰਾ ਨਵੇਂ ਸਿਰੋਂ ਮੈਂ ਆਈ ਆ ਟਿਕਟ ਦੇ ਪੈਸੇ ਲਾ ਕੇ ਆਈ ਇਨਸਾਫ ਆਪਣਾ ਲੈਣ। ਮੈਂਟਲੀ ਮੈਨੂੰ ਬਹੁਤ ਤੰਗ ਕੀਤਾ, ਹਰਾਸਮੈਂਟ ਕਰਦੇ ਪਏ, ਮਾਰਕੁੱਟ ਬਹੁਤ ਨਾ, 7 ਸਾਲ ਹੋਏ ਇਹੀ ਕਰਦੇ ਪਏ ਆ।
ਕੀ ਤੁਹਾਡੇ ਹਸਬੰਡ ਦਾ ਕੀ ਨਾਮ ਆ?
ਮੇਰੇ ਹਸਬੰਡ ਦਾ ਹਨੀ ਕੁਮਾਰ ਆ।
ਹਨੀ ਕੁਮਾਰ।
ਹਾਂਜੀ। ਸੱਸ ਦਾ ਨਾਮ ਅੰਜੂ ਬਾਲਾ, ਦਿਓਰ ਦਾ ਨਾਮ ਹੈ ਵਿਸ਼ਾਲ ਕੁਮਾਰ ਤੇ ਸਹੁਰੇ ਦਾ ਨਾਮ ਹੈ ਪਦਮ ਕੁਮਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੀਬੀ ਸੁਨੈਨਾ ਜੀ ਬਾਹਰੋਂ ਆਏ ਆ ਔਰ ਇਹ ਪਰਿਵਾਰ ਦੇ ਸਲਾਹ ਨਾਲ ਆਏ ਆ, ਉਹਨਾਂ ਦੇ ਉਹ ਦੂਸਰੇ ਪਰਿਵਾਰ ਨਾਲ, ਸਹੁਰਾ ਪਰਿਵਾਰ ਨਾਲ ਸਲਾਹ ਨਾਲ ਆਏ ਆ। ਇਹਨਾਂ ਦੇ ਅਸਲ ਵਿਆਹ ਹੋਣ ਨੂੰ ਕਾਫੀ ਚਿਰ, 7 ਸਾਲ ਹੋ ਗਏ ਤੇ ਬੇਟਾ ਬੇਟੀ ਨਹੀਂ ਹੋਇਆ। ਇਹ ਪਰਮਾਤਮਾ ਦੇ ਹੱਥ ਆ ਬੱਚਾ ਦੇਣਾ। ਤੇ ਇਹਦਾ ਜਿਹੜਾ ਸਹੁਰਾ, ਸੱਸ ਆ, ਦੇਰ ਆ ਔਰ ਘਰ ਵਾਲਾ ਨਸ਼ੇੜੀ ਆ ਔਰ ਸਾਰਾ ਪਰਿਵਾਰ ਇਹਦਾ ਇਹਦੇ ਉੱਤੇ ਹੱਥ ਚੱਕਦਾ। ਇਹਦੇ ਦੱਸਣ ਦੇ ਮੁਤਾਬਕ ਅਸੀਂ ਚਾਹੁੰਦੇ ਆ ਵੀ ਜੇ ਉਹਨਾਂ ਨੇ ਨਹੀਂ ਰੱਖਣਾ ਤੇ ਜੋ ਇਹਨਾਂ ਦਾ ਬਣਦਾ ਆ, ਉਹ ਆਪਦਾ ਇਹਨਾਂ ਕੋਲੋਂ ਲੈ ਲੈਣ ਤੇ ਇਹਨਾਂ ਵਾਲਾ ਇਹਨਾਂ ਨੂੰ ਦੇ ਦੇਣ, ਤੇ ਇਹ ਆਪਣੇ ਘਰ, ਉਹ ਆਪਦੇ ਘਰ। ਦੇਖੋ, ਜਿਹੜੀ ਹਰਾਸਮੈਂਟ ਦੇਣੀ ਆ, ਇਹ ਬਹੁਤ ਮਾੜੀ ਗੱਲ ਆ। ਬੀਬੀ ਨੇ ਦਰਖਾਸਤ ਦਿੱਤੀ ਆ, ਸਿਟੀ ਥਾਣਾ ਪੁਲਿਸ ਮੁਲਾਜ਼ਮ ਗਏ ਸੀਗੇ, ਅਸੀਂ ਅੱਜ ਆ ਜਾਣਾ, ਕੱਲ ਨੂੰ ਆ ਜਾਣਾ, ਅਸੀਂ ਮੁੜ ਗਏ। ਅੱਜ ਅਸੀਂ ਆਏ, ਸਾਨੂੰ ਪਹਿਲੇ 12 ਵਜੇ ਦਾ ਟਾਈਮ ਦਿੱਤਾ, ਫਿਰ 2 ਵਜੇ ਦਾ ਦਿੱਤਾ, ਫਿਰ ਕਿਤੇ ਇਹੋ ਜਿਹੀ ਇਹ ਘਰ ਹੈ ਨਹੀਂ। ਮਸਲਾ ਇਸ ਗੱਲ ਦਾ ਵੀ ਬਹਿ ਕੇ ਗੱਲ ਹੋ ਸਕਦੀ ਆ ਇਹਨਾਂ ਦੀ। ਅਸੀਂ ਨਹੀਂ ਚਾਹੁੰਦੇ ਵੀ ਚਲੋ ਇਹ ਕਚਹਿਰੀਆਂ ਕੋਰਟਾਂ ਦੇ ਵਿੱਚ ਪੈਣ, ਚੰਗੇ ਬੰਦੇ ਉਧਰੋਂ ਵੀ ਦੋ ਜੁੜ ਜਾਣ, ਇਧਰੋਂ ਵੀ ਜੁੜ ਜਾਣ ਤੇ ਇਹਨਾਂ ਦਾ ਜੋ ਬਣਦਾ ਇਨਸਾਫ ਕਰਾ ਕੇ ਆਪੋ ਆਪਣੇ ਘਰੇ ਰਾਜੀ ਬਾਜੀ ਰਹਿਣ। ਜੇ ਇਹਨਾਂ ਦੀ ਨਿਭਦੀ ਆ ਤਾਂ ਤਦ ਵੀ ਚੰਗੇ ਬੰਦੇ ਇਹਨਾਂ ਦੇ ਦੋ ਜਿਹੜੇ ਹੱਥ ਜੁੜ ਜਾਣ ਤਾਂ ਬੜੀ ਚੰਗੀ ਗੱਲ ਆ। ਮਸਲਾ ਗੱਲ ਦਾ ਵੀ ਜਿਹੜਾ ਬੱਚੇ ਦੀ ਗੱਲ ਵਾਰ-ਵਾਰ ਆਉਂਦੀ ਆ, ਬੱਚਾ ਤੇ ਪ੍ਰਮਾਤਮਾ ਦਾ ਦੇਣ ਪ੍ਰਮਾਤਮਾ ਦੀ ਆ ਔਰ ਦੇਰ ਦਾ ਕੋਈ ਹੱਕ ਨਹੀਂ ਬਣਦਾ, ਸਹੁਰੇ ਦਾ ਕੋਈ ਹੱਕ ਨਹੀਂ ਬਣਦਾ ਲੜਕੀ ਨੂੰ ਕੁੱਟਣਾ, ਸੱਸ ਦਾ ਕੋਈ ਹੱਕ ਨਹੀਂ ਬਣਦਾ। ਨਸ਼ਾ ਕਰਕੇ ਘਰ ਵਾਲੇ ਨੇ ਬੱਚੀ ਨੂੰ ਜਦੋਂ ਵਿਆਹਿਆ ਸੀਗਾ, ਇਹ ਵਸਾਉਣ ਵਾਸਤੇ ਵਿਆਹਿਆ ਸੀਗਾ।